ਅਸੀਂ ਖੇਮਕਰਨ ਮਹਿਦੀਪੁਰ ਵਿਆਹ ਤੇ ਜਾ ਰਹੇ ਹਾਂ। ਮਲੋਟ ਤੋਂ ਖੇਮਕਰਨ ਅਸੀਂ ਜਾ ਰਹੇ ਹਾਂ ਵਿਆਹ ਤੇ। ਸਾਡਾ ਇਸ ਵਲੌਗ ਦੇ ਵਿੱਚ ਅੱਜ ਅਸੀਂ ਫੁੱਫੜ ਜੀ ਕੋਲੇ ਤੇ ਉਹਨਾਂ ਨੂੰ ਨਾਲ ਲੈ ਕੇ ਅਸੀਂ ਜਾ ਰਹੇ ਹਾਂ। ਤੇ ਹੁਣ ਤੁਹਾਨੂੰ ਰਸਤੇ ਦੇ ਵਿੱਚ ਅਸੀਂ ਜੋ ਵੀ ਕੋਈ ਐਕਟੀਵਿਟੀ ਹੋਵੇਗੀ ਤੁਹਾਨੂੰ। ਪਹੁੰਚ ਚੁੱਕੇ ਹਾਂ। ਪਵਨ ਤੇ ਜੋਤੀ ਸਾਨੂੰ ਕੱਪੜੇ ਵੀ ਫੜਾਉਣ ਆਈਆਂ ਸੀਗੀਆਂ।
ਮਲੋਟ ਤੋਂ ਸ਼੍ਰੀ ਮੁਕਤਸਰ ਸਾਹਿਬ ਵਾਲੀ ਰੋਡ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਇਹਦਾ ਜਿਹੜਾ ਕੰਮ ਆ ਕਿੱਥੋਂ ਤੱਕ ਇਹਦਾ ਮੁਕੰਮਲ ਕਰ ਲਿਆ ਗਿਆ ਹੈ। ਬਾਕੀ ਕੰਮ ਬਸ ਪੁਲ ਹੀ ਰਹਿ ਗਏ ਨੇ, ਬਾਕੀ ਸਾਰਾ ਕੰਮ ਇਹਦਾ ਹੋ ਚੁੱਕਿਆ। ਬਹੁਤ ਵਧੀਆ ਰੋਡ ਬਣ ਚੁੱਕੀ ਹੈ। ਇੱਕ ਰੁਪਾਣੇ ਤੋਂ ਉਰਲੀ ਨਹਿਰ ਵਾਲਾ ਪੁਲ ਤੇ ਇੱਕ ਰੁਪਾਣੇ ਤੋਂ ਜਿਹੜਾ ਸੇਮ ਨਾਲੇ ਵਾਲਾ ਪੁਲ ਹੈ, ਉਹ ਉਹਦੇ ਮੁਕੰਮਲ ਹੋਣ ਵਾਲਾ ਰਹਿ ਗਿਆ। ਬਾਕੀ ਇਹਦਾ ਸਾਰਾ ਰੋਡ ਦਾ ਕੰਮ ਜਿਹੜਾ ਸੰਪੂਰਨ ਹੋ ਚੁੱਕਿਆ ਹੈ। ਬਹੁਤ ਵਧੀਆ ਰੋਡ ਬਣ ਚੁੱਕੀ। ਜਿਹੜਾ ਘੰਟਿਆਂ ਦਾ ਜਿਹੜਾ ਸਫ਼ਰ ਸੀ, ਉਹ ਮਿੰਟਾਂ ਦੇ ਵਿੱਚ ਹੁਣ ਸ਼੍ਰੀ ਮੁਕਤਸਰ ਸਾਹਿਬ ਨੂੰ ਤੈਅ ਹੁੰਦਾ ਹੈ। ਤੇ ਇੱਥੇ ਵੀ ਇੱਕ ਖਾਲੀ ਜਗ੍ਹਾ ਛੱਡੀ ਗਈ ਹੈ, ਜਿੱਥੇ ਲੱਗਦਾ ਵੀ ਟੋਲ ਪਲਾਜ਼ਾ, ਇੱਥੇ ਟੋਲ ਪਲਾਜ਼ੇ ਦਾ ਨਿਰਮਾਣ ਹੋਊਗਾ। ਠੀਕ ਹੈ ਜੀ, ਤੁਹਾਨੂੰ ਅਸੀਂ ਸਾਡੇ ਇਸ ਵਲੌਗ ਦੇ ਨਾਲ ਲਗਾਤਾਰ ਤੁਸੀਂ ਜੁੜੇ ਰਹੋ ਜੇ, ਤੁਹਾਨੂੰ ਸਾਰੀਆਂ ਸੜਕਾਂ ਦੀ ਅਸੀਂ ਕਵਰੇਜ ਦਿਖਾਵਾਂਗੇ। ਖੇਮਕਰਨ ਨੂੰ ਅਸੀਂ ਜੋ ਜਾਂਦੇ ਜਾਂਦੇ ਹਾਂ, ਰਸਤੇ ਦੇ ਵਿੱਚ ਜੋ ਵੀ ਮੰਨ ਲਾ ਵੀ ਅਸੀਂ ਫਿਰੋਜ਼ਪੁਰ ਥਾਣੀ ਜਾਣਾ ਹੈ, ਤੁਹਾਨੂੰ ਸਾਰੀ ਰੋਡ ਦਾ ਅਸੀਂ ਉਸ ਦਾ ਵੇਰਵਾ ਦਿਆਂਗੇ। ਹੁਣ ਅਸੀਂ ਔਲਖ ਪਹੁੰਚ ਚੁੱਕੇ ਹਾਂ ਤੇ ਬਹੁਤ ਵਧੀਆ ਜਿਹੜਾ ਰੋਡ ਜੋ ਬਣ ਚੁੱਕਿਆ, ਬਹੁਤ ਵਧੀਆ। ਤੇ ਹੁਣ ਅਸੀਂ ਔਲਖ ਪਹੁੰਚ ਚੁੱਕੇ ਹਾਂ ਤੇ ਇੱਥੋਂ ਤੱਕ ਵੀ ਬਹੁਤ ਵਧੀਆ ਰੋਡ, ਬਹੁਤ ਸਾਫ਼ ਆ ਰੋਡ। ਪਹਿਲਾਂ ਤਾਂ ਬਹੁਤ ਇਹ ਜਿਹੜਾ ਰੋਡ ਸੀ ਖਰਾਬ ਹੁੰਦਾ ਸੀ, ਹੁਣ ਬਹੁਤ ਵਧੀਆ ਮਲੋਟ ਤੋਂ ਲੈ ਕੇ ਮੁਕਤਸਰ ਤੱਕ ਬਹੁਤ ਵਧੀਆ ਰੋਡ ਬਣਾ ਦਿੱਤਾ ਗਿਆ ਹੈ। ਤੇ ਹੁਣ ਅੱਗੇ ਤੁਹਾਨੂੰ ਨੈਕਸਟ ਵੀ ਦੱਸਾਂਗੇ ਤੁਹਾਨੂੰ। ਠੀਕ ਹੈ ਜੀ, ਇਹ ਮਲੋਟ ਵਾਲਾ ਰੋਡ ਹੈ ਜਿਹੜਾ ਬਹੁਤ ਵਧੀਆ ਬਣ ਚੁੱਕਿਆ। ਤੁਸੀਂ ਸਾਡੇ ਇਸ ਵਲੌਗ ਨਾਲ ਲਗਾਤਾਰ ਜੁੜੇ ਰਿਹਾ ਜੇ। ਅਸੀਂ ਤੁਹਾਨੂੰ ਅੱਗੇ ਜਦੋਂ ਸ਼੍ਰੀ ਮੁਕਤਸਰ ਸਾਹਿਬ ਤੋਂ ਫਿਰੋਜ਼ਪੁਰ ਵਾਲਾ ਰੋਡ, ਉਹਦੀ ਵੀ ਤੁਹਾਨੂੰ ਕਵਰੇਜ ਅਸੀਂ ਜ਼ਰੂਰ ਦਿਖਾਵਾਂਗੇ। ਤੁਸੀਂ ਸਾਡੀਆਂ ਵੀਡੀਓ ਨੂੰ ਬਹੁਤ ਪਿਆਰ ਦਿੰਦੇ ਜੇ, ਇਸ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਅਸੀਂ ਕਰਦੇ ਹਾਂ। ਤੇ ਤੁਸੀਂ ਸਾਡੇ ਇਸ ਵਲੌਗ ਨਾਲ। ਹੁਣ ਅਸੀਂ ਪਹੁੰਚ ਚੁੱਕੇ ਹਾਂ ਰੁਪਾਣਾ, ਤੇ ਰੁਪਾਣੇ ਤੁਹਾਨੂੰ ਦਿਖਾਵਾਂਗੇ ਕਿ ਜੋ ਰੁਪਾਣੇ ਵਾਲੀ ਨਹਿਰ ਹੈ, ਜੋ ਬਾਹਰ-ਬਾਹਰ ਸਾਈਡ ਹੈ, ਉਹਦਾ ਜੋ ਪੁਲ ਦਾ ਨਿਰਮਾਣ ਕਾਰਜ ਲਗਾਤਾਰ ਚੱਲਦਾ ਪਿਆ। ਤੇ ਮੈਂ ਉਮੀਦ ਕਰਦਾ ਕਿ ਤੁਸੀਂ ਜਦੋਂ ਵੀ ਇਸ ਰੋਡ ਤੇ ਆਉਣਾ, ਕਾਫੀ ਸਲੋ ਤੇ ਸੇਫਲੀ ਚੱਲਣਾ, ਕਿਉਂਕਿ ਪਿੱਛੇ ਅਸੀਂ ਦੇਖਿਆ ਸੀ ਇੱਕ ਐਕਸੀਡੈਂਟ ਵੀ ਹੋਇਆ ਪਿਆ ਸੀ। ਤੁਸੀਂ ਆਪਦਾ ਸੇਫ ਯਾਤਰਾ ਕਰਨੀ ਹੈ। ਤੇ ਇਹ ਅਜੇ ਨਿਰਮਾਣ ਇਹਦਾ ਪੁਲ ਦਾ ਜਿਹੜਾ ਨਿਰਮਾਣ ਹੋਈ ਜਾਂਦਾ, ਜੋ ਇਹਦਾ ਅਜੇ ਲਗਾਤਾਰ ਨਿਰਮਾਣ ਚੱਲੀ ਜਾਂਦਾ। ਤੁਸੀਂ ਜਦੋਂ ਵੀ ਇੱਧਰ ਦੀ ਆਉਣਾ ਹੈ, ਤੁਸੀਂ ਬਹੁਤ ਧਿਆਨ ਨਾਲ ਇੱਥੋਂ ਦੀ ਸਫ਼ਰ ਕਰਨਾ ਹੈ, ਤਾਂ ਜੋ ਜਿਹੜੇ ਹਾਦਸਿਆਂ ਤੋਂ ਬਚਿਆ ਜਾ ਸਕੇ। ਤੇ ਅਸੀਂ ਤੁਹਾਨੂੰ ਲਗਾਤਾਰ ਇਸ ਵੀਡੀਓ ਦੇ ਵਿੱਚ ਸੜਕ ਦੀ ਅੱਜ ਕਵਰੇਜ ਦੱਸਾਂਗੇ, ਜੋ ਅਸੀਂ ਅੱਜ ਖੇਮਕਰਨ ਜਾ ਰਹੇ ਹਾਂ ਬਾਰਡਰ ਤੇ। ਤੇ ਤੁਹਾਨੂੰ ਲਗਾਤਾਰ ਇਸ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਸੜਕ ਬਾਰੇ ਅੱਜ ਜਾਣਕਾਰੀ ਦੇਣੀ ਹੈ। ਤੇ ਅਸੀਂ ਫਿਰੋਜ਼ਪੁਰ ਜਿਹੜੀ ਸਾਈਡ ਤੇ ਉਸ ਸੜਕ ਤੇ ਜਾਣਾ ਤੇ ਉਹਦਾ ਨਿਰਮਾਣ ਕਾਰਜ ਦੇਖਾਂਗੇ ਵੀ ਕਿੱਥੋਂ ਤੱਕ ਉਹਦਾ ਨਿਰਮਾਣ ਹੋ ਚੁੱਕਿਆ ਤੇ ਕਿੱਥੋਂ ਤੱਕ ਰਹਿ ਗਿਆ, ਉਹ ਤੁਹਾਨੂੰ ਅਸੀਂ ਇਸ ਵੀਡੀਓ ਦੇ ਵਿੱਚ ਲਗਾਤਾਰ ਤੁਹਾਨੂੰ ਅਸੀਂ। ਹੁਣ ਅਸੀਂ ਰੁਪਾਣੇ ਤੋਂ ਅੱਗੇ ਜੋ ਪੁਲ ਦਾ ਨਿਰਮਾਣ, ਜੋ ਸੇਮ ਨਾਲਾ ਸੀ ਪੁਲ, ਉਹਦਾ ਨਿਰਮਾਣ ਅਜੇ ਚੱਲਦਾ ਪਿਆ ਹੈ। ਤੁਸੀਂ ਇੱਧਰ ਦੀ ਵੀ ਜਦੋਂ ਵੀ ਜਾਣਾ ਹੈ, ਤੁਸੀਂ ਬਹੁਤ ਧਿਆਨ ਨਾਲ ਜਾਣਾ, ਕਿਉਂਕਿ ਕੱਚਾ ਰੋਡ ਹੋਣ ਕਰਕੇ ਪੁਲ ਦਾ ਜੋ ਨਿਰਮਾਣ ਹੈ ਲਗਾਤਾਰ ਚੱਲ ਰਿਹਾ ਹੈ। ਪਹਿਲੋਂ ਇੱਕ ਵਾਰੀ ਮੀਂਹ ਆਉਣ ਦੇ ਨਾਲ ਇਹ ਵੀ ਪੁਲ ਬੰਦ ਹੋ ਚੁੱਕਿਆ ਸੀ, ਫਿਰ ਦੁਬਾਰਾ ਚਾਲੂ ਹੋ ਗਿਆ ਹੈ। ਤੇ ਤੁਸੀਂ ਬਹੁਤ ਹੀ ਜ਼ਿਆਦਾ ਧਿਆਨ ਰੱਖ ਕੇ ਆਪਦੀ ਜਿਹੜੀ ਡਰਾਈਵ ਕਰਨੀ ਹੈ, ਕਿਉਂਕਿ ਅਜੇ ਨਿਰਮਾਣ ਕਾਰਜ ਲਗਾਤਾਰ ਚੱਲਦਾ ਪਿਆ।
ਹੁਣ ਅਸੀਂ ਸ਼੍ਰੀ ਮੁਕਤਸਰ ਸਾਹਿਬ ਤੋਂ
ਫਿਰੋਜ਼ਪੁਰ ਵਾਲੀ ਰੋਡ ਤੇ ਜੋ ਅਜੇ ਨਿਰਮਾਣ ਕਾਰਜ ਅਜੇ ਲਗਾਤਾਰ ਚੱਲਦਾ ਪਿਆ ਹੈ। ਤੇ ਦੇਖੋ, ਅਜੇ ਬਹੁਤ ਕੱਚਾ ਰਾਹ ਆ ਵੀ ਅਜੇ ਮਿੱਟੀ ਪਾਈ ਜਾਂਦੇ ਆ, ਅਜੇ ਕੁਛ ਵੀ ਇਹਦਾ ਨਿਰਮਾਣ ਕਾਰਜ ਇੱਥੋਂ ਸ਼ੁਰੂ ਤਾਂ ਨਹੀਂ ਹੋਇਆ। ਗਾਂਹ ਦੇਖਦੇ ਆ ਅੱਗੇ ਜਾ ਕੇ, ਜਿੱਥੋਂ ਸਹੀ ਹੋਵੇਗੀ ਉੱਥੋਂ ਤੁਹਾਨੂੰ ਦੱਸਾਂਗੇ ਵੀ ਇੱਥੋਂ ਸਹੀ ਹੈ। ਅਜੇ ਇਹਦਾ ਨਿਰਮਾਣ ਕਾਰਜ ਇਹਦਾ ਲਗਾਤਾਰ ਅਜੇ ਚੱਲਦਾ ਪਿਆ, ਕਿਉਂਕਿ ਦੇਖੋ ਕਾਫੀ ਕੱਚਾ ਰਸਤਾ ਹੈ, ਇਸ ਤੋਂ ਲੰਘਣ ਦੀ ਬਹੁਤ ਪ੍ਰੋਬਲਮ ਆਉਂਦੀ ਹੈ। ਅਸੀਂ ਤਾਂ ਹੁਣ ਇਹ ਵੀਡੀਓ ਬਣਾਉਣ ਦੇ ਲਈ ਅਸੀਂ ਇੱਧਰ ਦੀ ਅੱਜ ਇਸ ਰੋਡ ਥਾਣੀ ਆਏ ਸੀ ਤੇ ਮੈਂ ਇਸ ਵੀਡੀਓ ਦੇ ਵਿੱਚ ਤੁਹਾਨੂੰ ਇਹ ਦਿਖਾਉਣਾ ਚਾਹੁੰਦਾ ਕਿ ਇਸ ਰੋਡ ਥਾਣੀ ਤੁਸੀਂ ਨਾ ਹੀ ਆਇਓ ਅਜੇ, ਕਿਉਂਕਿ ਨਿਰਮਾਣ ਕਾਰਜ ਇਹਦਾ ਲਗਾਤਾਰ ਚੱਲਦਾ ਪਿਆ, ਕਿਉਂਕਿ ਗੱਡੀ ਤਾਂ ਬਹੁਤ ਹੀ ਸਲੋ ਚੱਲਦੀ ਹੈ, ਤੁਸੀਂ ਆਪ ਹੀ ਦੇਖ ਸਕਦੇ ਜੇ। ਇਸ ਵੀਡੀਓ ਦੇ ਵਿੱਚ ਅਸੀਂ ਲਗਾਤਾਰ ਤੁਹਾਨੂੰ ਇਹ ਦਿਖਾਵਾਂਗੇ ਕਿ ਤੁਸੀਂ ਸੜਕ ਦਾ ਕੀ ਹਾਲ ਹੈ, ਕਿੱਥੋਂ ਤੱਕ ਇਹ ਬਣ ਚੁੱਕੀ ਹੈ ਤੇ ਤੁਸੀਂ ਲਗਾਤਾਰ ਕਿੱਧਰ ਦੀ ਵੀ ਆ ਸਕਦੇ ਜੇ। ਅਜੇ ਨਿਰਮਾਣ ਕਾਰਜ ਇਹਦਾ ਲਗਾਤਾਰ ਅਜੇ ਚੱਲਦਾ ਪਿਆ ਤੇ ਸਾਨੂੰ ਵੀ ਜਦੋਂ ਅਸੀਂ ਉੱਥੋਂ ਸ਼੍ਰੀ ਮੁਕਤਸਰ ਸਾਹਿਬ ਤੋਂ ਨਿਕਲੇ ਸੀ, ਉਦੋਂ ਹੀ ਸਾਨੂੰ ਜਦੋਂ ਰਸਤੇ 'ਚ ਦੇਖਿਆ ਕਾਫੀ ਕੱਚਾ ਹੈ। ਤੇ ਹੁਣ ਆਹ ਤੁਹਾਨੂੰ ਅਸੀਂ ਇਸ ਵੀਡੀਓ ਦੇ ਵਿੱਚ ਦਿਖਾ ਰਹੇ ਹਾਂ ਕਿ ਦੇਖੋ ਕਿੰਨਾ ਇੱਥੇ ਮੰਨ ਲਾ ਵੀ ਇਹ ਨਿਰਮਾਣ ਕਾਰਜ।
ਬਸ ਹੁਣ ਇੱਥੋਂ ਕੱਟਦੇ ਹੁਣ ਗਾਂਹ ਉੱਥੇ।
ਕਿੰਨੇ ਰੱਖਿਆ ਡੱਬਾ?
ਪਹਿਲੋਂ ਆਪਣੇ ਤੋਂ।
ਹਾਂ।
ਅਸੀਂ ਫਿਰੋਜ਼ਪੁਰ ਦੇ ਵਿੱਚ ਐਂਟਰ ਹੋ ਚੁੱਕੇ ਹਾਂ ਤੇ ਇਹ ਕਾਫੀ ਵਧੀਆ ਸੜਕ ਆ। ਤੂੰ ਕੱਲੀ ਵੀਡੀਓ ਬਣਾ ਦੇ, ਮੈਂ ਆਪੇ ਐਡੀਟਿੰਗ ਬਾਅਦ ਚ ਕਰ ਲਵਾਂਗਾ ਬੋਲ ਕੇ।
ਫਿਰ ਇਹ ਤੇ ਫੇਰ ਆਵੇਗਾ ਵਾਹਵਾ ਫਾਇਦਾ ਫੇਰ ਆਉਂਦਾ।
ਚੱਲ, ਅੱਗੇ ਬਣਾ ਲਈ ਉੱਥੋਂ। ਉਹ ਚੌਂਕ ਤੇ ਬਣਾ ਲਈ। ਚੱਲ ਬਸ ਚੱਲ।
ਬੜੀ ਲੰਮੀ
ਆਪਾਂ ਕਿਹੜਾ ਰੀਲ ਪਾਉਣੀ?
ਆਪਾਂ ਕਿੱਥੇ ਜਾਣਾ? ਅੰਮ੍ਰਿਤਸਰ ਤੋਂ ਅੱਗੇ ਜਾਣਾ?
ਰਿਬੋਟ ਟਰੈਵਲ।
ਓਏ ਯਾਰ, ਓਏ ਭੇਲਪੁਰੀ। ਉਹ ਫੁੱਫੜਾ, ਭੇਲਪੁਰੀ ਜੀ ਹੱਥ 'ਚ ਪਾ ਕੇ ਖਾਣ ਵਾਲੀ ਲੈ ਲਈਏ।
ਖੜ ਜਾਣ, ਇਹ ਸਾਈਡ ਤੇ ਖੜਾ ਲਾਂਗੇ ਫੇਰ ਹੀ ਹੈ।
ਆ ਦੂਜੇ ਆ ਗਿਆ।
ਬਾਬੇ ਤਾਂ ਬੜੀ ਇੱਥੇ ਭੀੜ।
ਜਾਂ ਫਿਰ ਐਂ ਕਰੋ ਵੀ ਸਾਨੂੰ ਨਹੀਂ ਪਰਵਾਹ, ਜਿਹੜਾ ਮਰਜ਼ੀ ਹੋਵੇ ਰਾਜਾ, ਦੇਖ ਲਾਂਗੇ।
ਕਿਹੜੀ ਬਣਾਉਣੀ?
ਦੋ ਤਰੀਕੇ ਨੇ ਆਪਣਾ ਦੂਜਾ।
ਸੀ ਸ਼ਕਲੋਂ ਲੱਗਦਾ ਸਾਧ ਜਿਹਾ, ਪਿੱਛੇ ਨਹੀਂ ਰਿਹਾ ਸ਼ੈਤਾਨੀ ਚ। ਕਿਹੜੇ ਵਾਕੇ ਕਰਦਾ ਫਿਰਦਾ ਏ, ਮੈਨੂੰ ਦੱਸ ਤੂੰ ਚੜ੍ਹੀ ਜਵਾਨੀ ਚ। ਤੇਰੇ ਲੱਛਣ ਮਾੜੇ ਦੱਸਦੇ ਏ, ਵੇ ਛੱਟੇਦਾਰ ਜਸੂਸਾਂ।
ਇਹ ਫਿਰੋਜ਼ਪੁਰ ਤੋਂ ਫਿਰੋਜ਼ਪੁਰ ਤੋਂ ਹੁਣ ਹਾਲਤ ਗੈਲੀ।
ਜਿਹੜੀ ਸੜਕ ਹੈ, ਉਹ ਬਹੁਤ ਕਾਫੀ ਖਰਾਬ ਹੈ।
ਜਿਹੜਾ ਤੇ ਚਿਰਚ ਨਿਕਲਦੇ ਨਾ, ਉਹਨਾਂ ਸੁੱਕ ਸੁੱਟਦੇ।
ਮੈਨੂੰ ਤਾਂ ਨਾ ਉਹਨਾਂ ਦੱਸਿਆ, ਨਾ ਇਹਨੇ ਦੱਸਿਆ। ਮੈਂ ਤਾਂ ਕੱਲ ਕੀਤਾ ਸੀ ਫੋਨ ਉਹਨੂੰ, ਤਾਏ ਤੇਰੇ ਨੂੰ।
ਹਾਂ।
ਉਸ ਤਰ੍ਹਾਂ ਤਾਂ ਮੈਂ ਕੀ ਕਰਨਾ ਸੀ।
ਸੜਕ ਬਣਾਈ ਹੁੰਦੇ ਹੋਣਗੇ।
ਨੀ ਬਲਜਿੰਦਰ ਨੂੰ ਕਿਤੇ ਆਂਦਾ ਸੀ। ਆਂਹਦਾ ਸੀ ਜੀਰੇ ਇੱਥੇ ਸਿਆਣਾ ਹੈ ਤੇ ਮੈਨੂੰ 2 ਦਿਨ ਬਲਜਿੰਦਰ
ਆਈ ਖਾ ਲੈਂਦਾ, ਚੁੱਕ ਲਾ।
ਆ ਗਏ ਆ, ਆ ਗਿਆ ਦਰਿਆ।
ਆਇਆ ਦਰਿਆ।
ਆ ਇਹ ਦਰਿਆ।
ਪੁਲ ਆ ਗਿਆ।
ਦਰਿਆ। ਇਹ ਹੈਗਾ ਏ।
ਗਾਇਸ, ਇਹ ਦਰਿਆ ਹੈ।
ਇਹ ਜੀਰਾ ਆ ਗਿਆ।
ਹਰੀਕੇ ਵਾਲਾ।
ਹਰੀਕੇ ਵਾਲਾ ਨਹੀਂ।
ਸਾਡੇ ਨਹੀਂ।
ਇਹ ਆ ਗਿਆ ਜੀ।
ਜੀਰੇ ਆ ਗਏ, ਜੀਰੇ।
ਹਰਪਕਿਆਂ ਵਾਲਾ।
ਹਰਪਕਿਆਂ ਵਾਲਾ ਦਰਿਆ।
ਹਾਂ, ਹਾਂ, ਐਵੇਂ ਐਵੇਂ ਹੀ ਜਾਂਦਾ ਸੀ।
ਸੁੱਕਾ ਪਿਆ ਹੁੰਦਾ।
ਆ ਥੱਲੇ ਕਰ ਮਾੜਾ ਜਿਹਾ।
ਮੈਂ ਦੱਸਦਾ। ਇੱਥੇ ਜਾਂਦੀ ਹੈ। ਹਾਂ, ਇੱਥੇ ਹੀ ਜਾਂਦੀ, ਇੱਥੇ ਹੀ ਜਾਂਦੀ। ਇੱਥੇ ਹੀ ਜਾਂਦੀ। ਵੱਡੀ ਵਾਲੀ ਜਾਂਦੀ ਹੈ।
ਦਰਿਆ ਤਾਂ ਸੁੱਕਾ ਪਿਆ ਹੈ। ਦਰਿਆ ਦਿਖਾ ਰਹੇ ਹਾਂ।
ਰੇਤਾ ਵੇ ਕਿੰਨੀ ਵਿੱਚ।
ਜੱਟ ਦੀ ਕੜਾਹੀ। ਜਿੱਧਰ ਪਾਣੀ ਹੈ, ਉਧਰ ਦਰਿਆ ਹੈ।
ਉਹ ਤਾਂ ਪਾਣੀ ਸੁੱਕਾ ਹੈ ਨਾ ਹੁਣ, ਥੋੜਾ ਜਿਹਾ ਵਗਦਾ। ਕਸਮ ਪਾਣੀ ਸੁੱਕਾ ਦਰਿਆ 'ਚ।
ਦਰਿਆ 'ਚ ਹੁਣ ਤਾਂ ਪਾਣੀ ਸੁੱਕਾ ਹੋਇਆ।
ਕਿੱਥੋਂ ਬਣਾਉਣੀ?
ਆ ਤੁਹਾਡੀ ਵਾਲਾਂ ਨੂੰ ਚਿਪਕ ਗਏ ਹੈ।
ਯੁੱਧਵੀਰ ਦੇ ਪਿੰਡ ਅਸੀਂ ਪਹੁੰਚਣ ਹੀ ਵਾਲੇ ਆ, ਲਾਗੇ ਹੀ ਆ ਚੱਲਿਆ। ਬਾਰਡਰ ਤੇ, ਬਾਰਡਰ ਏਰੀਆ ਤੇ ਹੁਣ ਤੂਤ ਪਹੁੰਚ ਚੁੱਕੇ ਆ। ਤੂਤ ਆ ਗਏ ਨਾ, ਤੂਤ।
ਸਾਰਿਆਂ ਨੂੰ ਆਖ ਦੋ ਅਸੀਂ ਮਲੋਟ ਪਹੁੰਚੇ ਜੇ। ਮਲੋਟ ਕਰਾਂ ਤਾਂ ਸਾਨੂੰ ਬੜਾ ਟਾਈਮ ਲੱਗ ਗਿਆ ਮਲੋਟ ਪਹੁੰਚੇ। ਤੇਰੇ ਕੋਲ ਦੋ ਚੀਜ਼ਾਂ ਰਹਿ ਗਈਆਂ ਬਹੁਤ। ਮੇਰੇ ਕੋਲ ਅੱਜ ਮੈਂ ਬਹੁਤ ਬੜੀਆ ਕੁਛ ਚੀਜ਼ਾਂ ਸੰਭਾਲ ਕੇ ਰੱਖੀਆਂ।
ਜਾਣਾ।
ਹੈਂ?
ਜ਼ੀਰਾ ਟੱਪ ਗਏ, ਜ਼ੀਰਾ ਟੱਪ ਗਏ। ਮੋਗਾ, ਮੋਗਾ ਕਿੱਥੇ ਗਿਆ? ਪਿੱਛੇ ਰਹਿ ਗਿਆ। ਉਹ ਵੀ ਟੱਪ ਗਏ ਆਪਾਂ।
ਇਹਦੇ ਵਿੱਚ ਹੁਣ ਨਾਲ ਆਏ।
ਨਾ ਬੰਦਾ ਨਾ ਜੇ ਇਹ ਨੂੰ ਜੇ ਬੋਲੀ ਜਾਂਦਾ ਹੈ। ਸਾਡੇ ਕਲਾਸ ਦਾ ਇੱਕ ਮੁੰਡਾ, ਉਹਦਾ ਜੇ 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 ਬੋਲੀ ਜਾਂਦਾ ਹੈ। ਇਹ ਨੂੰ ਜੇ।
ਯੁੱਧਵੀਰ ਦੇ ਨਾਨਕਿਆਂ ਤੇ ਪਹੁੰਚਣ ਵਾਲੇ ਆ, ਬਸ ਲਾਗੇ ਹੀ ਆ ਗਏ ਆ। ਇਹ ਵੀ ਸੜਕ ਬਹੁਤ ਵਧੀਆ ਬਣਾਈ, ਹੁਣ ਨਵੀਂ ਬਣਾਈ ਹੈ ਨਾ ਇਹ ਵੀ, ਪੱਟੀਆਂ ਪੁੱਟੀਆਂ ਪਾਈਆਂ ਨੇ।
ਤੂੰ ਸਾਰਾ ਕੁਝ ਖਾ ਲਿਆ। ਮੇਰੀ ਚੀਜ਼ਾਂ ਮੇਰੇ ਕੋਲ ਇੰਨੀਆਂ ਪਈਆਂ। ਤੇ ਮੈਂ ਹੋਰ ਲੈ ਲੂੰਗਾ। ਮੈਂ ਭੁੱਖਾ ਨਹੀਂ ਜਾਣਾ। ਅੱਜ ਬਾਬਾ ਆਪਾਂ ਪਹਿਲੀ ਵਾਰ ਜਾਂਦੇ ਆ। ਨਹੀਂ, ਬੜੀ ਵਾਰ ਗਏ ਆਪਾਂ ਅਲਟੋ।
ਯੁੱਧਵੀਰ ਦੇ ਨਾਨਕਿਆਂ ਤੇ ਪਹੁੰਚ ਚੱਲੇ ਆ ਅਸੀਂ, ਲਾਗੇ ਆ ਗਏ ਆ ਤੇ ਬਾਰਡਰ ਤੇ ਇਹਦੇ ਨਾਨਕੇ ਨੇ।
ਜੇ ਸਾਨੂੰ ਅੱਗੇ ਜਾਣ ਦਿੱਤਾ, ਫਿਰ ਅਸੀਂ ਚੱਲ ਜਾਂਗੇ।
ਹਾਂ, ਕਿੱਥੇ?
ਅੱਗੇ।
ਪਾਕਿਸਤਾਨ ਚ?
ਹਾਂ।
ਜੇ ਸਾਨੂੰ ਪਾਕਿਸਤਾਨ ਚ ਜਾਣ ਦਿੱਤਾ ਤਾਂ ਅਸੀਂ ਪਾਕਿਸਤਾਨ ਜ਼ਰੂਰ ਜਾਵਾਂਗੇ।
ਤਾਂ ਵੀਡੀਓ ਬਣਾ ਲਿਆਂਗੇ।
ਵੀਜ਼ਾ ਲੱਗਦਾ ਹੈ ਨਹੀਂ ਆ।
ਮੈਂ ਵੀਜ਼ਾ ਲਾਉਣਾ।
ਦੂਜਾ ਲਾਉਂਦਾ ਹੈ ਯੂਨਾਈਟਿਡ ਕਿੰਗਡਮ ਤੇ ਇੱਕ ਆਪਣਾ ਕੈਨੇਡਾ।
ਤੈਨੂੰ ਤਾਂ ਆਖਿਆ ਹੀ ਨਾ ਕੋਈ।
ਆਹ ਜਦੋਂ ਲੰਘ ਜਾਂਦਾ ਉਹਦੇ ਤੇ ਦੱਸ ਦੇ ਜੇ।
ਆਖਣਾ ਈ। ਆ ਵੇ ਆ ਬਣਾ ਲਓ। ਵੇ ਐਵੇਂ ਇੱਥੇ ਹੁਣ ਅੱਜ ਆ ਕੋਈ ਪ੍ਰੋਗਰਾਮ।
ਫੁਲਕਾ ਛਕੀਏ। ਆਪ ਫੁਲਕਾ ਛਕ ਕੇ ਚੱਲ ਗਏ ਮੈਂ ਤਾਂ ਨਹੀਂ
ਛਕਣਾ ਫੁਲਕਾ? ਹੈਂ?
ਲੈ ਲੈਂਗੇ।
ਸੋਹਣਾ।
ਪ੍ਰਭ ਆਪੇ ਭਰਮ ਭੇਦ ਭਉ ਜਾਈ ਹੈ।
ਠੀਕ ਹੈ। ਪਿੰਡ ਮਾਛੀਕੇ ਦੀ ਸਾਧ ਸੰਗਤ ਰਲ ਕੇ ਜਿਹੜਾ ਇੱਥੇ ਲੰਗਰ ਦਾ ਸਹਿਯੋਗ ਨਾਲ, ਇਹਨਾਂ ਦੇ ਸਹਿਯੋਗ ਨਾਲ ਜੋ ਲੰਗਰ ਲੱਗਦਾ ਇੱਥੇ,
ਆਪੇ ਕਾਜੀ ਆਪੇ ਮੁੱਲਾ, ਆਪੇ ਭੁੱਲਨ ਸਭ ਕੋ ਭੁੱਲਾ, ਆਪੇ ਮਿਹਰ ਆਪੇ ਮਿਹਰ ਦਇਆ ਪ੍ਰਸਾਦਾ, ਨਾ ਕਿਸੈ ਕੋ ਬੈਰਾਈ ਹੈ। ਜਿਸ ਭਗਤੀ ਤਿਸ ਦੇ ਵਡਿਆਈ, ਸੋ ਸੇ ਦਾਤਾ ਕਰਮ ਕਮਾਈ, ਭਰਪੁਰ ਧਾਰ ਜਾਣੇ ਕੇਵਲ, ਰੂਪ ਪ੍ਰਗਟ ਸੁਖਾਈ ਹੈ।
ਇਹ ਸਾਧ ਸੰਗਤ ਜੋ ਮਿਲ ਕੇ ਇੱਥੇ ਲੰਗਰ ਲਾਉਂਦੇ ਨੇ। ਇਹ ਬਾਬਾ ਦੀਪ ਸਿੰਘ ਦੀ ਮੱਲਾ।
ਕਿਆ ਸਲਾਹੀ ਅਗਨੇ ਪਾਰੈ, ਸਾਚੈ ਸਿਰਜਣਹਾਰ ਮੁਰਾਰੈ, ਜਿਸ ਨਦਰ ਕਰੇ ਤਿਸ ਮੇਲੇ, ਮੇਲ ਮਿਲੈ ਮੇਲਾਈ ਸਤਾਈ ਹੈ।
ਇਹ 12 ਦਿਨ ਚੱਲਦਾ ਲਗਾਤਾਰ? 24 ਤੱਕ। ਠੀਕ ਹੈ ਜੀ।
ਗੁਰ ਪੈ ਮੁਕਤ ਦਾਨ ਦੇ ਭਾਣੇ, ਜਿਨ ਪਾਇਆ ਸੋਈ ਬਿਧ ਜਾਣੈ, ਜਿਨ ਪਾਇਆ ਤਿਨ ਪੁੱਛੋ ਭਾਈ, ਸੋ ਸਤਿਗੁਰ ਸੇਵ ਕਮਾਈ ਹੈ। ਗੁਰ ਬਿਨ ਉਰਜਮ ਰਹੇ ਬੇਕਾਰਾ, ਜਮ ਸਿਰ ਮਾਰੇ ਕਰੇ ਖੁਆਰਾ, ਬਾਂਧੇ ਮੁਕਤ ਨਾਹੀ ਨਰ ਨਿੰਦਕ, ਡੂਬੇ ਜਿਸ ਕਾ ਸੋ ਤਿਨ ਹੀ ਲੀਆ, ਭੂਲਾ ਰੋਵਣ ਹਾਰਾ ਹੈ।
ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ 27 ਤਰੀਕ ਨੂੰ।
ਧਰ ਜੋਬਨ ਮਰ ਜਾਹੇ ਕੇ ਕੀਜੈ, ਮੇਰਾ ਮੇਰਾ ਕਰ ਰੋਵੀਜੈ, ਮਾਇਆ ਕਾਰਨ ਰੋਏ ਵਿਗੂਚੇ, ਤ੍ਰਿਗ ਜੀਵਨ ਸੰਸਾਰਾ ਹੈ।
ਸੋ ਸਾਧ ਸੰਗਤ ਬਹੁਤ ਵਧੀਆ ਉਪਰਾਲਾ ਹੈ ਮਹਾਰਾਜ।
ਕਾਲੀ ਸੂਖਮ ਧੌਲੇ ਆਏ, ਵਿਣ ਨਾਮੈ ਗਤ ਗਿਆ ਗਵਾਏ, ਦੁਰਮਤਿ ਅੰਧਲਾ ਬਿਨਸ ਬਿਨਾਸੈ, ਮੂਠੇ ਰੋਏ ਪੁਕਾਰਾ ਹੈ।
ਇਹ ਸਾਡੇ ਵਲੌਗ ਦੇ ਵਿੱਚ ਅੱਜ ਅਸੀਂ ਪਿੰਡ ਮਾਛੀਕੇ ਪਹੁੰਚ ਚੁੱਕੇ ਹਾਂ ਤੇ ਉੱਥੇ ਅਸੀਂ ਜੋ ਲੰਗਰ ਲੱਗਾ ਉੱਥੇ ਮਹਾਰਾਜ ਨੇ ਸਾਡੇ ਵੀ ਕਰਮਾਂ 'ਚ ਜਿਹੜਾ ਲੰਗਰ ਜਿੰਨਾ ਹੈਗਾ ਸੀ ਉਹ ਅਸੀਂ ਛਕਿਆ ਅੱਜ।
ਆਪ ਵਿਚਾਰ ਨ ਰੋਵੈ ਕੋਈ, ਸਤਿਗੁਰ ਮਿਲੈ ਤਾ ਸੋਝੀ ਹੋਈ, ਬਿਨ ਗੁਰ ਬਚਰ ਪੁਕਾਰ ਨ ਸੁਲਹਿ, ਸ਼ਬਦ ਮਿਲੈ ਨਿਸਤਾਰਾ ਹੈ।
ਹਾਂ, ਮੇਰੇ ਲਈ ਵੇਖ ਲੈਣ, ਕੋਈ ਨਹੀਂ।
ਬਿਰਧ ਪਾਇਆ ਤਨ ਛੀਜੈ ਦੇਹੀ, ਰਾਮਨ ਜਪੈ ਅੰਤ ਸਨੇਹੀ, ਨਾਮ ਵਿਸਾਰ ਚੱਲੈ ਮਹ ਕਾਲੈ, ਦਰਗਹ ਝੂਠ ਖੁਆਰਾ ਹੈ।
ਨਾ ਨਾ, ਸੰਗਦਾ ਨਹੀਂ ਹੁੰਦਾ ਵਾ।
ਨਾਮ ਵਿਸਾਰ ਚੱਲੈ ਕੂੜਿਆਰੋ, ਆਵਤ ਜਾਤ ਪੜੈ ਸਿਰ ਚਾਰੋ, ਕਹੁਰੜੇ ਕਰ ਵਾਸ ਨ ਪਾਏ, ਕਈ ਅੜੇ ਸਿਰ ਮਾਰਾ ਹੈ। ਆਜੈ ਬਾਜੈ ਰਲੇ ਕਲੀਜੈ, ਗੜੇ ਅਬ ਭਗਤੀ ਬਾਤ ਮਰੀਜੈ, ਸਰ ਅਪਸਰ ਕੀ ਸਾਰ ਨ ਜਾਣੈ, ਜਮ ਮਾਰੇ ਕਿਆ ਚਾਰਾ ਹੈ। ਪ੍ਰਵਿਰਤੀ ਨਰ ਵਿਰਤ ਪਛਾਣੈ, ਗੁਰ ਕੇ ਸੰਗ ਸ਼ਬਦ ਕਰ ਜਾਣੈ, ਕਿਸੀ ਮੰਦਾ ਆਵੈ। ਨਰਕ ਕੂਪ ਮਹਿ ਗੋਤੇ ਖਾਵੈ, ਜਿਉ ਜਲ ਤੇ ਬਾਹਰ ਮੀਨਾ ਹੈ। 84 ਨਰਕ ਸਾਗਤ ਭੁਗਾਈਐ, ਜੈਸਾ ਕੀਚੈ ਤੈਸੋ ਪਾਈਐ। ਸਤਿਗੁਰ ਬਾਝੋਂ ਮੁਕਤ ਨ ਹੋਈ, ਕਿਰਤ ਬਾਂਧਾ ਗਰਭ ਕੀਨਾ ਹੈ। ਸੰਤੇ ਧਾਰ ਗਲੀ ਅਕ ਢੇਰੀ, ਲੇਖਾ ਲਈਐ ਤਰਜੋਂ ਪੀੜੀ।
ਜਦ ਪਿੱਛੇ ਰਹਿ।
ਮਾਤ ਪਿਤਾ ਕਲੱਤਰ ਸੁਤ ਬੇਲੀ ਨਾਹੀ, ਬਿਨ ਹਰ ਰਸ ਮੁਕਤ ਨ ਕੀਨਾ ਹੈ। ਮਾਤ ਪਿਤਾ ਕਲੱਤਰ ਸੁਤ ਬੇਲੀ ਨਾਹੀ, ਬਿਨ ਹਰ ਰਸ ਮੁਕਤ ਨ ਕੀਨਾ ਹੈ।
ਨਾ, ਹੁਣ ਤਾਂ ਨਹੀਂ ਹੈਗੇ ਮੇਰੇ ਕੋਲ।
ਕੇਤੇ ਜਗ ਮਾਹੀ, ਬਿਨ ਕਰ ਪਰਮੇਸ਼ਰ ਕੋਈ ਨਾਹੀ।
ਕਿਵੇਂ?
ਗੁਰ ਕੀ ਸੇਵਾ ਮੁਕਤ ਪਰਾਇਣ, ਨਾਨਕ ਦਿਨ ਕੀਰਤਨ ਕੀਨਾ ਹੈ। ਕੂੜ ਛੋੜ ਸਾਚੇ ਕੋ ਭਾਵਹੁ, ਜੋ ਸੋ ਸੋਈ
ਬਾਬੇ ਦੀਪ ਸਿੰਘ ਜੀ ਦਾ ਜਨਮ ਦਿਹਾੜਾ 27 ਤਰੀਕ ਨੂੰ।
27 ਤਰੀਕ ਨੂੰ?
ਹਾਂਜੀ।
ਠੀਕ ਹੈ।
ਗੁਰਮੁਖ ਲਹੈ ਜਨ ਪੂਰੇ ਅੰਤਰ ਕੀ।
ਹਾਂ। ਤੇਰੀ ਭੂਆ ਤੋਂ ਪੁੱਛ।
ਪ੍ਰਭ ਅੰਤ ਆਇਓ ਆਤਮ ਰਾਮ ਲੀਨਾ। ਪ੍ਰਭ ਅੰਤ ਗੁਰਮਤਿ ਕੋ ਪਾਵਹਿ, ਗੁਰ ਕਾ ਸ਼ਬਦ ਮਨ ਕੋ ਸਮਝਾਵਹਿ। ਸਤਿਗੁਰ ਕੀ ਬਾਣੀ ਸਤ ਸਤ ਕਰ ਮਾਨਹੁ, ਆਤਮ ਰਾਮ ਲੀਨਾ ਹੈ। ਨਾਰਦ ਸਾਰਦ ਸੇਵਕ ਤੇਰੇ, ਤ੍ਰਿਭੁਵਨ ਸੇਵਕ ਵੱਡੋ ਵਡੇਰੇ ਆ। ਸਭ ਤੇਰੀ ਕੁਦਰਤ, ਤੂੰ ਸਿਰ ਸਿਰ ਦਾਤਾ, ਸਭ ਤੇਰੋ ਕਾਰਨ ਕੀਨਾ ਹੈ। ਇਕ ਦਰ ਤੇਰੇ ਦਰ ਸਭ ਮਿਆਏ ਆ।
ਹੈਂ?
ਉਹ ਤਾਂ ਦੁਬਈ 'ਚ।
ਦੂਜੂ ਬਣਾ ਹੈ ਯਾਰ, ਕਹਿੰਦੀ ਯਾਰ ਕੀ ਯਾਰ।
ਉਹ ਤਾਂ ਦੁਬਈ ਤੇ।
ਵਲੌਗ ਦੀ।
ਪਾਕਿਸਤਾਨ ਚ ਨੇ। ਉਹ ਦੁਬਈ ਚ।
ਹੁਣ ਅਸੀਂ
ਜੋਧਵੀਰ ਦੇ ਮਾਮਿਆਂ ਦਾ ਪਿੰਡ ਆ ਗਿਆ।
ਪਹੁੰਚਣ ਵਾਲੇ ਆ, ਚੰਦ ਮਿੰਟ ਬਸ ਲੱਗਣਗੇ। ਜੋਧਵੀਰ ਦੇ ਨਾਨਕਿਆਂ ਦਾ ਪਿੰਡ।
ਘਰ ਆ ਚੱਲਿਆ, ਆ ਚੱਲਿਆ।
ਆ ਚੱਲਿਆ, ਬਸ ਚੰਦ ਮਿੰਟਾਂ ਦੀ ਦੂਰੀ ਆ। ਤੇ ਉਹ
ਆ ਬਾਰਡਰ।
ਸਾਹਮਣੇ ਜਿਹੜੀਆਂ ਲਾਈਟਾਂ ਜਗਦੀਆਂ ਨੇ, ਇਹ ਬਾਰਡਰ ਹੈ।
ਬਾਰਡਰ ਦੀਆਂ ਲਾਈਟਾਂ ਜਗਣ ਡਈਆਂ।
ਜ਼ੀਰੋ ਲਾਈਨ ਦੇ ਉੱਤੇ ਜਿਹੜਾ ਇਹ ਲਾਈਟਾਂ ਜਗਦੀਆਂ ਪਈਆਂ ਨੇ। ਤੇ ਨਾਲ ਹੀ ਇੱਥੇ ਇੱਕ ਸਾਹਿਬ ਸਿੰਘ ਸ਼ਹੀਦ ਦੀ ਜਗ੍ਹਾ। ਉਹਦਾ ਕੀ ਇਤਿਹਾਸ ਹੈ ਭਲਾ?
ਦੱਸਾਂ।
ਉੱਥੇ ਲਿਖਿਆ ਹੈ?
ਹਾਂ, ਲਿਖਿਆ।
ਪਿੱਛਾਂ ਤਾਂ ਬੜੀ ਦੂਰ ਸੀ।
ਇੱਥੋਂ ਕੁ ਮੁੜਨਾ ਹੀ। ਤਾਂ ਅਸੀਂ ਇੱਥੋਂ ਮੁੜ ਚੱਲੇ ਹਾਂ, ਅਸੀਂ ਪੰਮਾ ਸੀ ਨਾਲ ਸਾਡੇ।
ਆ ਜੋਧਵੀਰ ਦੇ ਨਾਨਕਿਆਂ ਨੂੰ ਮੁੜਨ ਲੱਗੇ ਹੁਣ ਅਸੀਂ। ਮੈਨੂੰ ਲੱਗਦਾ ਅੱਗੇ ਵੀ ਕੋਈ
ਅੱਗੇ ਆਖਣ ਡਿਆ ਸੀ, ਹੁਣ ਇੱਥੇ 2 ਕੁ ਮਰਲੇ ਪੈਲੀ ਥਾਂ ਲੈਣੀ ਪੈਣੀ ਜੀ।
ਇਹ ਆਪਣੀ ਨਹੀਂ ਗੱਡੀ ਜਾਣ ਡਈ?
ਮੁੜਨ ਲੱਗੇ ਅਸੀਂ।
ਆਪਣੀ ਏ।
ਉਹ ਆ ਗਿਆ ਜਿੱਦਾਂ, ਹਾਂ, ਇਹਨੂੰ ਮੁੜਾਂਗੇ, ਫਿਰ ਇਹਨੂੰ ਮੁੜਾਂਗੇ, ਫਿਰ ਉਹਨੂੰ ਮੁੜਾਂਗੇ, ਉਹ ਘਰ ਆ।
ਮੈਨੂੰ ਪਤਾ
ਆ ਗਿਆ ਚੇਤਾ। ਇਹ ਛਤਰੀ ਵਾਲੀ ਕੋਠੀ ਨੂੰ ਵੇਖ ਕੇ ਚੇਤਾ ਆਇਆ।
ਇਹ ਕੋਠੀ ਤਾਂ ਸਾਡੀ ਨਹੀਂ, ਸਾਡਾ ਤਾਂ ਨਿੱਕਾ ਜਿਹਾ ਘਰ ਏ।
ਪਤਾ ਹੈ ਮੈਨੂੰ, ਪਤਾ ਹੈ।
ਛੋਟਾ ਹੋਵੇ, ਵੱਡਾ ਹੋਵੇ, ਘਰ ਤੇ ਘਰ ਹੀ ਹੁੰਦਾ ਹੈ।
ਉਹ ਘਰ ਏ।
ਆ ਜਾਂਦਾ ਈ ਗੁਰਵਿੰਦਰ।
ਡੈਡੀ।
ਡੈਡੀ ਹੈ? ਅੱਛਾ, ਆਪਾਂ ਇਹਨਾਂ ਦੇ ਨਾਲ ਹੀ ਆ ਗਏ ਫਿਰ, ਹਨਾ?
ਜਦੋਂ ਆਪਾਂ ਆਏ ਉਦੋਂ ਆਈ ਆ ਗਏ।
ਬਾਲ ਗੱਪੀ ਗੱਭਰੂ ਦੀ ਤੇ ਦੱਸ ਦੇ।
ਜੱਟ ਦੀ ਕਢਾਈ।
ਯੋਧਵੀਰ ਦਾ ਨਾਨਾ ਜਿਹੜਾ
ਉਹ ਜੱਟ ਦੀ ਚੜਾਈ।
ਆਹ ਜੋ ਤਾਂ ਨਾਨਾ ਅੱਗੇ ਅੱਗੇ ਜਾਂਦੇ ਆ, ਉਹਨਾਂ ਨੂੰ ਨਹੀਂ ਪਤਾ ਅਸੀਂ ਜਾਈ ਜਾਂਦੇ ਇਹਨਾਂ ਦੇ ਮਗਰ ਮਗਰ।
ਚਲਾਈ ਜਾਂਦਾ ਹੈ ਤੇ ਅੱਗੋਂ ਜਿਹੜਾ ਗੁਰਵਿੰਦਰ ਹੈ, ਗੁਰਵਿੰਦਰ ਵੀ ਕੋਲ ਖੜ ਚੁੱਕਿਆ ਹੈ ਤੇ
ਆ ਰਿਹਾ ਗੁਰਵਿੰਦਰ ਸਾਡਾ।
ਗੁਰਵਿੰਦਰ ਖੜਾ ਹੋਇਆ ਤੇ ਹੁਣ ਉਹ ਖੜ ਜਾ, ਖੜ ਜਾ, ਮਿੰਟ ਹੀ ਮਾਰਿਆ ਉੱਤਰ ਲੱਗੇ ਕੰਜਰ। ਆ ਬਾਰੀ ਮਾਰ ਦੇ।
ਅਸੀਂ ਆ ਬਣਾਉਣੀ ਸਾਰੀ ਵੀਡੀਓ ਬਣਾ ਲਈਏ ਹਨਾ। ਆਹ ਸਾਡਾ ਜਿਹਾ ਛੋਟਾ ਜਿਹਾ ਵੇਖ ਲਓ ਘਰ।
ਗੱਭਰੂ ਦੀ ਹਿੱਕ ਦੱਸ ਦੇ ਕਢਾਈ।
ਸਤਿ ਸ਼੍ਰੀ ਅਕਾਲ ਏਕਮ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ।
ਓਏ।
ਸਤਿ ਸ੍ਰੀ ਅਕਾਲ ਜੀ। ਵੇਲਾ ਤੁਹਾਡੀ ਵੀਡੀਓ ਆਉਂਦਿਆਂ ਨਾਲ ਬਣਾਤੀ ਕਿ ਨਹੀਂ ਮੈਂ?
ਨਾ।
ਹਾਂ, ਹੁਣ ਜੋਧਵੀਰ ਦੇ ਨਾਨਕਿਆਂ ਤੇ ਪਹੁੰਚ ਚੁੱਕੇ ਹਾਂ ਅਸੀਂ।